ਗੱਲ ਕਰਾਂਗੇ ਅੱਜ ਯੂਰਿਕ ਐਸਿਡ ਬਾਰੇ। ਯੂਰਿਕ ਐਸਿਡ ਕਿਉਂ ਬਾਡੀ ਦੇ ਵਿੱਚ ਇਕੱਠਾ ਹੋਣ ਲੱਗਦਾ ਹੈ, ਯੂਰਿਕ ਐਸਿਡ ਜ਼ਿਆਦਾ ਬਣਨ ਦੇ ਆਖਿਰ ਰੀਜ਼ਨ ਕੀ ਰਹਿੰਦੇ ਨੇ ਤੇ ਕਿਹੜੀਆਂ ਚੀਜ਼ਾਂ ਤੁਹਾਨੂੰ ਨਹੀਂ ਖਾਣੀਆਂ ਚਾਹੀਦੀਆਂ ਅਗਰ ਯੂਰਿਕ ਐਸਿਡ ਜ਼ਿਆਦਾ ਬਣ ਰਿਹਾ ਤੁਹਾਡੀ ਬਾਡੀ ਵਿੱਚ, ਔਰ ਕਿਹੜੀਆਂ ਚੀਜ਼ਾਂ ਤੁਹਾਨੂੰ ਖਾਣੀਆਂ ਚਾਹੀਦੀਆਂ ਜਿਸ ਦੇ ਨਾਲ ਯੂਰਿਕ ਐਸਿਡ ਬਾਡੀ ਵਿੱਚੋਂ ਵਾਸ਼ ਆਊਟ ਹੋ ਸਕੇ, ਔਰ ਕੁਝ ਹੋਮ ਰੈਮੇਡੀਜ਼ ਵੀ ਵੀਡੀਓ ਦੇ ਐਂਡ ਵਿੱਚ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂ। ਸਭ ਤੋਂ ਪਹਿਲਾਂ ਜਦੋਂ ਆਪਾਂ ਗੱਲ ਕਰਦੇ ਹਾਂ ਯੂਰਿਕ ਐਸਿਡ ਦੀ, ਤਾਂ ਯੂਰਿਕ ਐਸਿਡ ਤਾਂ ਹਰੇਕ ਦੀ ਬਾਡੀ ਦੇ ਵਿੱਚ ਹੀ ਬਣਦਾ ਹੈ, ਪਰ ਪ੍ਰੋਬਲਮ ਉੱਥੇ ਹੈ ਜਿੱਥੇ ਯੂਰਿਕ ਐਸਿਡ ਬਾਡੀ ਵਿੱਚੋਂ ਵਾਸ਼ ਆਊਟ ਨਹੀਂ ਹੋ ਰਿਹਾ, ਬਾਹਰ ਨਹੀਂ ਜਾ ਰਿਹਾ ਤੇ ਬਾਡੀ ਵਿੱਚ ਹੀ ਸਾਡੇ ਜੁਆਇੰਟਸ ਦੇ ਵਿੱਚ ਜਮ੍ਹਾਂ ਹੁੰਦਾ ਜਾ ਰਿਹਾ। ਤੇ ਆਖਿਰ ਅਜਿਹਾ ਕਿਉਂ ਹੁੰਦਾ ਹੈ? ਵੈਸੇ ਤਾਂ ਦੇਖਿਆ ਜਾਏ ਸਾਡੀ ਬਾਡੀ ਦੇ ਫੰਕਸ਼ਨਸ ਅਗਰ ਸਹੀ ਤਰ੍ਹਾਂ ਕੰਮ ਨਹੀਂ ਕਰ ਰਹੇ ਤਾਂ ਉਸ ਦੇ ਲਈ ਅਸੀਂ ਜ਼ਿੰਮੇਦਾਰ ਖੁਦ ਹੀ ਹੁੰਦੇ ਹਾਂ। ਸਾਡਾ ਮਾੜਾ ਲਾਈਫ ਸਟਾਈਲ, ਸਾਡੇ ਖਾਣ ਪੀਣ ਦੀਆਂ ਬਦਲ ਚੁੱਕੀਆਂ ਆਦਤਾਂ ਹੀ ਕਈ ਬਿਮਾਰੀਆਂ ਦੇ ਪਿੱਛੇ ਜ਼ਿੰਮੇਵਾਰ ਨੇ। ਸੋ ਯੂਰਿਕ ਐਸਿਡ ਦੀ ਵੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਉੱਥੇ ਵੀ ਕਿਤੇ ਨਾ ਕਿਤੇ ਸਾਡਾ ਲਾਈਫ ਸਟਾਈਲ, ਸਾਡੀਆਂ ਖਾਣ ਪੀਣ ਦੀਆਂ ਆਦਤਾਂ ਜ਼ਿੰਮੇਵਾਰ ਹੋ ਸਕਦੀਆਂ ਨੇ। ਸੋ ਯੂਰਿਕ ਐਸਿਡ ਉਦੋਂ ਹੁੰਦਾ ਹੈ ਜਦੋਂ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਪਿਊਰਿਨ ਸਾਡੀ ਬਾਡੀ ਦੇ ਵਿੱਚ ਬਣ ਰਿਹਾ ਹੁੰਦਾ ਹੈ। ਪਿਊਰਿਕ ਪਿਊਰਿਨ ਜੋ ਹੈ ਇੱਕ ਆਰਗੈਨਿਕ ਕੰਪਾਊਂਡ ਹੈ, ਸਾਡੀ ਬਾਡੀ ਦੇ ਹਰ ਇੱਕ ਸੈੱਲ ਦੇ ਵਿੱਚ ਪਾਇਆ ਜਾਂਦਾ ਹੈ, ਪਰ ਜਦੋਂ ਬਹੁਤ ਜ਼ਿਆਦਾ ਮਾਤਰਾ ਵਿੱਚ ਪਿਊਰਿਨ ਬਣਦਾ ਹੈ ਤਾਂ ਕਿਡਨੀ ਉਸ ਨੂੰ ਫਿਲਟਰ ਨਹੀਂ ਕਰ ਪਾਉਂਦੀ ਹੈ, ਤਾਂ ਹੁੰਦਾ ਹੈ ਕਿ ਯੂਰਿਕ ਐਸਿਡ ਜੋ ਹੈ ਕ੍ਰਿਸਟਲ ਫਾਰਮ ਦੇ ਵਿੱਚ ਸਾਡੇ ਜੁਆਇੰਟਸ ਦੇ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਜਿਸ ਦੇ ਨਾਲ ਜੁਆਇੰਟ ਪੇਨ, ਜੋੜਾਂ ਦਾ ਦਰਦ ਹੁੰਦਾ ਹੈ, ਸਵੈਲਿੰਗ ਉੱਥੇ ਹੋ ਜਾਂਦੀ ਹੈ। ਤਾਂ ਇਸ ਦੇ ਪਿੱਛੇ ਗਲਤ ਆਦਤਾਂ, ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਹੈ, ਖਾਣ ਪੀਣ ਦੀਆਂ ਗਲਤ ਆਦਤਾਂ ਜ਼ਿੰਮੇਵਾਰ ਨੇ, ਜਾਂ ਫਿਰ ਅਸੀਂ ਕਹੀਏ ਪ੍ਰੋਬਲਮ ਕਿਹਨਾਂ ਨੂੰ ਹੋ ਸਕਦੀ ਹੈ ਜ਼ਿਆਦਾ, ਜਿਨ੍ਹਾਂ ਦਾ ਮੋਟਾਪਾ ਜ਼ਿਆਦਾ ਹੋ ਚੁੱਕਿਆ, ਓਬੈਸਿਟੀ ਹੈ, ਵਜ਼ਨ ਜ਼ਿਆਦਾ ਹੈ, ਉਹਨਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੋ ਸਕਦੀ ਹੈ, ਜਾਂ ਫਿਰ ਜੋ ਲੋਕ ਨਾਨ ਵੈਜ ਬਹੁਤ ਜ਼ਿਆਦਾ ਖਾਂਦੇ ਨੇ ਜਾਂ ਫਾਸਟ ਫੂਡ ਜ਼ਿਆਦਾ ਖਾ ਰਹੇ ਨੇ ਤੇ ਉਨੀ ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਨਹੀਂ ਹੈ, ਤਾਂ ਫਿਜ਼ੀਕਲ ਐਕਟੀਵਿਟੀ ਜਦ ਨਹੀਂ ਹੁੰਦੀ ਹੈ ਜ਼ਿਆਦਾ ਤਾਂ ਫਿਰ ਯੂਰਿਕ ਐਸਿਡ ਇਕੱਠਾ ਹੋਣਾ ਸ਼ੁਰੂ ਹੋ ਜਾਏਗਾ ਬਾਡੀ ਦੇ ਵਿੱਚ। ਜਾਂ ਫਿਰ ਅਗਰ ਅਸੀਂ ਗੱਲ ਕਰੀਏ ਜੋ ਬਹੁਤ ਜ਼ਿਆਦਾ ਅਲਕੋਹਲ ਕੰਜ਼ਿਊਮ ਕਰਦੇ ਨੇ ਜਾਂ ਫਿਰ ਸਮੋਕਿੰਗ ਬਹੁਤ ਜ਼ਿਆਦਾ ਕਰਦੇ ਨੇ, ਉਹਨਾਂ ਨੂੰ ਵੀ ਯੂਰਿਕ ਐਸਿਡ ਦੀ ਪ੍ਰੋਬਲਮ ਹੋ ਸਕਦੀ ਹੈ। ਤੇ ਜ਼ਰੂਰ ਜੋ ਹੈ ਰੈਗੂਲਰਲੀ ਆਪਣੇ ਟੈਸਟ ਕਰਵਾ ਕੇ ਦੇਖਦੇ ਰਹਿਣਾ ਚਾਹੀਦਾ ਹੈ ਕਿ ਯੂਰਿਕ ਐਸਿਡ ਦਾ ਜਿਹੜਾ ਤੁਹਾਡਾ ਲੈਵਲ ਹੈ ਬਾਡੀ ਦੇ ਵਿੱਚ ਅੰਡਰ ਕੰਟਰੋਲ ਹੈ ਜਾਂ ਨਹੀਂ। ਅਗਰ ਲੱਗਦਾ ਹੈ ਕਿ ਵੱਧ ਰਿਹਾ ਹੈ ਤਾਂ ਜ਼ਰੂਰ ਤੁਹਾਨੂੰ ਸਾਵਧਾਨ ਹੋਣਾ ਚਾਹੀਦਾ ਹੈ। ਤੇ ਇੱਥੇ ਜਦੋਂ ਤੁਸੀਂ ਆਪਾਂ ਗੱਲ ਕਰਦੇ ਹਾਂ ਕਿ ਯੂਰਿਕ ਐਸਿਡ ਵੱਧ ਤਾਂ ਨਹੀਂ ਰਿਹਾ, ਤਾਂ ਜਿੰਨੇ ਵੀ ਸਾਡੇ ਦਰਸ਼ਕ ਅਗਰ ਜੁੜੇ ਹੋਏ ਨੇ ਵੀਡੀਓ ਦੇ ਨਾਲ, ਕਿਸੇ ਦਾ ਯੂਰਿਕ ਐਸਿਡ ਵਧਿਆ ਹੋਇਆ ਹੈ ਤਾਂ ਤੁਸੀਂ ਧਿਆਨ ਨਾਲ ਜ਼ਰੂਰ ਸੁਣੋ ਕਿ ਕਿਹੜੀਆਂ ਚੀਜ਼ਾਂ ਤੋਂ ਤੁਸੀਂ ਬਹੁਤ ਜ਼ਿਆਦਾ ਪਰਹੇਜ਼ ਕਰਨਾ ਹੈ। ਕਈ ਵਾਰ ਪਤਾ ਨਹੀਂ ਹੁੰਦਾ ਪ੍ਰੋਬਲਮ ਵੀ ਹੈ ਔਰ ਅਸੀਂ ਉਹ ਚੀਜ਼ਾਂ ਖਾ ਰਹੇ ਹਾਂ ਜੋ ਅਸੀਂ ਨਹੀਂ ਖਾਣੀਆਂ, ਤਾਂ ਪ੍ਰੋਬਲਮ ਹੋਰ ਜ਼ਿਆਦਾ ਵਧਣ ਲੱਗ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਹੈ ਜੀ ਦਾਲਾਂ, ਕਿਉਂਕਿ ਹਾਈ ਪ੍ਰੋਟੀਨ ਡਾਈਟ ਵਿੱਚ ਆਉਂਦੀਆਂ ਨੇ ਦਾਲਾਂ। ਸੋ ਸਭ ਤੋਂ ਖਾਸ ਉਸ ਦੇ ਵਿੱਚ ਵੀ ਆ ਜਾਂਦੀਆਂ ਛਿਲਕੇ ਵਾਲੀਆਂ ਸਾਬਤ ਦਾਲਾਂ ਜੋ ਹੈ, ਜਿਨ੍ਹਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਚੱਲ ਰਹੀ ਹੈ, ਉਹਨਾਂ ਨੂੰ ਨਹੀਂ ਖਾਣੀਆਂ ਚਾਹੀਦੀਆਂ, ਕਿਉਂਕਿ ਯੂਰਿਕ ਐਸਿਡ ਵੱਧ ਜਾਂਦਾ ਹੈ ਜਦੋਂ ਤੁਸੀਂ ਛਿਲਕੇ ਵਾਲੀ ਸਾਬਤ ਦਾਲ ਖਾਂਦੇ ਹੋ। ਹਾਂ, ਪਰ ਇਹ ਨਹੀਂ ਹੈ ਕਿ ਤੁਸੀਂ ਬਿਲਕੁਲ ਹੀ ਛੱਡ ਦਿਓ। ਹਫਤੇ ਵਿੱਚ ਇੱਕ ਜਾਂ ਦੋ ਵਾਰ ਥੋੜ੍ਹੀ ਕੁਆਂਟਿਟੀ, ਕੁਆਂਟਿਟੀ ਤੇ ਹਮੇਸ਼ਾ ਹੀ ਤੁਸੀਂ ਫੋਕਸ ਕਰਨਾ ਹੈ। ਛੋਟੀ ਕਟੋਰੀਆਂ, ਅੱਧੀ ਕਟੋਰੀ ਤੁਸੀਂ ਹਫਤੇ ਵਿੱਚ ਇੱਕ ਜਾਂ ਦੋ ਵਾਰ ਖਾ ਸਕਦੇ ਹੋ। ਪਰ ਇੱਥੇ ਵੀ ਧਿਆਨ ਇਹ ਜ਼ਰੂਰ ਤੁਸੀਂ ਰੱਖਣਾ ਹੈ ਕਿ ਦਾਲ ਬਣਾਉਣ ਤੋਂ ਪਹਿਲਾਂ ਤੁਸੀਂ ਉਸਨੂੰ ਇੱਕ ਰਾਤ ਪਹਿਲਾਂ ਚਾਹੇ ਭਿਗੋ ਕੇ ਪਾਣੀ ਵਿੱਚ ਜ਼ਰੂਰ ਰੱਖ ਦਿਓ, ਤਾਂ ਉਸ ਦੇ ਨਾਲ ਥੋੜ੍ਹਾ ਬਹੁਤ ਜ਼ਿਆਦਾ ਤੁਹਾਨੂੰ ਉਸਦਾ ਬੈਡ ਇੰਪੈਕਟ ਯੂਰਿਕ ਐਸਿਡ ਨੂੰ ਲੈ ਕੇ ਨਹੀਂ ਦੇਖਣ ਨੂੰ ਮਿਲੇਗਾ। ਸੋ ਮੂੰਗੀ ਦੀ ਦਾਲ ਹੈ ਜੋ ਤੁਸੀਂ ਹਫਤੇ ਵਿੱਚ ਇੱਕ ਜਾਂ ਦੋ ਵਾਰ ਖਾ ਸਕਦੇ ਹੋ। ਸੋ ਕਿਉਂਕਿ ਦਾਲਾਂ ਦੇ ਵਿੱਚ ਵੀ ਪਿਊਰਿਨ ਜ਼ਿਆਦਾ ਹੁੰਦਾ ਹੈ ਤੇ ਜਿਵੇਂ ਕਿ ਮੈਂ ਪਹਿਲਾਂ ਸਟਾਰਟਿੰਗ ਵਿੱਚ ਗੱਲ ਕੀਤੀ ਹੈ, ਪਿਊਰਿਨ ਦੇ ਨਾਲ ਹੀ ਅੱਗੋਂ ਯੂਰਿਕ ਐਸਿਡ ਦੀ ਪ੍ਰੋਬਲਮ ਜ਼ਿਆਦਾ ਵਧਣ ਲੱਗ ਜਾਂਦੀ ਹੈ। ਅਗਲੀ ਅਸੀਂ ਗੱਲ ਕਰੀਏ ਤਾਂ ਮੀਟ, ਚਿਕਨ, ਫਿਸ਼, ਇਹਨਾਂ ਸਭ ਦੇ ਵਿੱਚ ਵੀ ਪ੍ਰੋਟੀਨ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਹੈ। ਸੋ ਜਿਨ੍ਹਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੈ, ਉਹਨਾਂ ਨੇ ਇਹਨਾਂ ਚੀਜ਼ਾਂ ਦਾ ਵੀ ਪਰਹੇਜ਼ ਜ਼ਰੂਰ ਕਰਨਾ ਹੈ। ਕਦੀ ਕਦਾਰ ਹੋ ਗਿਆ ਖਾ ਲਿਆ, ਲੇਕਿਨ ਰੂਟੀਨ ਡਾਈਟ ਦਾ ਹਿੱਸਾ ਤੁਸੀਂ ਨਾਨ ਵੈਜ ਨੂੰ ਨਹੀਂ ਬਣਾਉਣਾ ਹੈ। ਅੱਗੋਂ ਗੱਲ ਕਰੀਏ ਫਰੂਕਟੋਜ਼ ਸ਼ੂਗਰ, ਯਾਨੀ ਕਿ ਫਰੂਟਸ ਦੇ ਵਿੱਚ ਵੀ ਜਿਹੜਾ ਮਿੱਠਾ ਹੁੰਦਾ, ਬਹੁਤ ਜ਼ਿਆਦਾ ਮਿੱਠੇ ਫਰੂਟਸ ਤੁਸੀਂ ਅਗਰ ਜਾਂ ਉਹਨਾਂ ਦਾ ਜੂਸ ਅਗਰ ਤੁਸੀਂ ਪੀ ਰਹੇ ਹੋ ਤਾਂ ਉਸ ਤੋਂ ਤੁਸੀਂ ਪਰਹੇਜ਼ ਜ਼ਰੂਰ ਕਰਨਾ ਹੈ। ਪੈਕਿੰਗ ਵਾਲੇ ਜਿਹੜੇ ਫਰੂਟ ਜੂਸ ਆਉਂਦੇ ਨੇ, ਉਹ ਤੁਸੀਂ ਬਿਲਕੁਲ ਵੀ ਨਾ ਅਗਰ ਕੰਜ਼ਿਊਮ ਕਰੋ ਤਾਂ ਬਹੁਤ ਚੰਗਾ ਰਹੇਗਾ। ਅੱਛਾ ਹੋਏਗਾ ਕਿ ਤੁਸੀਂ ਹਾਈ ਫਾਈਬਰ ਵਾਲੇ ਜਿਹੜੇ ਫਰੂਟਸ ਹੈ ਉਹਨਾਂ ਦਾ ਸੇਵਨ ਕਰੋ। ਸੋ ਕੋਈ ਵੀ ਆਪਾਂ ਕੋਲਡ ਡਰਿੰਕਸ ਦੀ ਅੱਗੋਂ ਗੱਲ ਕਰ ਲਈਏ, ਜਿਵੇਂ ਕਿ ਕਈ ਕੋਲਡ ਡਰਿੰਕਸ ਹੈ, ਸੋਡਾ ਵਾਲੇ ਕੋਲਡ ਡਰਿੰਕਸ ਹੁੰਦੇ ਆ ਜਿਨ੍ਹਾਂ ਵਿੱਚ ਮਿੱਠਾ ਬਹੁਤ ਜ਼ਿਆਦਾ ਹੋਵੇ। ਅਸੀਂ ਕਈ ਤਰ੍ਹਾਂ ਦੀ ਕੋਲਡ ਡਰਿੰਕਸ ਅੱਜ ਕੱਲ੍ਹ ਦੇਖਦੇ ਹਾਂ। ਮੈਂ ਕਿਸੇ ਕੰਪਨੀ ਨੂੰ ਲੈ ਕੇ ਨਾਮ ਨਹੀਂ ਲੈਣਾ ਚਾਹਾਂਗੀ, ਬਟ ਅਸੀਂ ਸਾਰੇ ਜਾਣਦੇ ਹਾਂ ਗਰਮੀਆਂ ਦੇ ਵਿੱਚ ਅਕਸਰ ਹੀ ਕੋਲਡ ਡਰਿੰਕਸ ਬਹੁਤ ਜ਼ਿਆਦਾ ਪੀਤੀਆਂ ਜਾਂਦੀਆਂ ਨੇ, ਪਰ ਯੂਰਿਕ ਐਸਿਡ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੈ ਉਹਨਾਂ ਨੇ ਇੱਥੇ ਧਿਆਨ ਜ਼ਰੂਰ ਰੱਖਣਾ ਹੈ। ਸੋ ਸਿਰਫ ਇਹ ਨਹੀਂ ਹੁੰਦਾ ਹੈ ਕਿ ਸਿਰਫ ਬਾਜ਼ਾਰੋਂ ਜਿਹੜੀ ਅਸੀਂ ਚੀਜ਼ ਲੈ ਕੇ ਆ ਰਹੇ ਹਾਂ ਉਸੇ ਦੇ ਵਿੱਚ ਹੀ ਤੁਹਾਨੂੰ ਫਰੂਕਟੋਸ ਜ਼ਿਆਦਾ ਮਿਲ ਰਿਹਾ। ਬਹੁਤ ਹੀ ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਹੈ, ਕੋਈ ਵੀ ਫਰੂਟ ਹੈ ਬਹੁਤ ਜ਼ਿਆਦਾ ਮਿੱਠਾ ਹੈ ਤਾਂ ਤੁਸੀਂ ਉਸਨੂੰ ਖਾਣਾ ਜ਼ਿਆਦਾ ਅੱਛਾ ਰਹੇਗਾ ਤੁਹਾਡੇ ਲਈ, ਬਜਾਏ ਕਿ ਤੁਸੀਂ ਕੋਈ ਜੂਸ ਪੀ ਰਹੇ ਹੋ। ਸੋ ਬਹੁਤ ਜ਼ਿਆਦਾ ਮਿੱਠੀਆਂ ਚੀਜ਼ਾਂ ਤੋਂ ਵੈਸੇ ਵੀ ਪਰਹੇਜ਼ ਜ਼ਰੂਰ ਕਰਨਾ ਚਾਹੀਦਾ। ਅਗਲੀ ਅਸੀਂ ਗੱਲ ਕਰੀਏ ਤਾਂ ਜਿਹੜਾ ਪ੍ਰੋਸੈਸਡ ਫੂਡ ਦੀ ਆਪਾਂ ਗੱਲ ਕਰ ਲਈਏ, ਬੇਕਰੀ ਪ੍ਰੋਡਕਟਸ ਦੀ ਗੱਲ ਕਰ ਲਈਏ, ਰਿਫਾਈਨਡ ਕਾਰਬੋਹਾਈਡਰੇਟਸ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਜਿਵੇਂ ਕਿ ਮੈਦਾ ਹੈ, ਬੇਕਰੀ ਪ੍ਰੋਡਕਟਸ ਹੈ, ਬਿਸਕਿਟ ਹੈ, ਕੇਕ ਖਾਣੇ ਆ, ਕੁਕੀਜ਼ ਹੈ, ਇਹਨਾਂ ਸਭ ਚੀਜ਼ਾਂ ਨੂੰ ਜ਼ਰੂਰ ਛੱਡਣਾ ਚਾਹੀਦਾ ਹੈ ਜਿਨ੍ਹਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੈ, ਕਿਉਂਕਿ ਇਹਨਾਂ ਸਭ ਚੀਜ਼ਾਂ ਬੇਕਰੀ ਪ੍ਰੋਡਕਟਸ ਦੇ ਨਾਲ ਵੀ ਯੂਰਿਕ ਐਸਿਡ ਦੀ ਜਿਹੜੀ ਮਾਤਰਾ ਬਾਡੀ ਦੇ ਵਿੱਚ ਵਧਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹ ਤਾਂ ਆਪਾਂ ਗੱਲ ਕਰ ਚੁੱਕੇ ਹਾਂ ਕਿ ਜਿਨ੍ਹਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੈ ਉਹਨਾਂ ਨੇ ਕਿਹੜੀਆਂ ਚੀਜ਼ਾਂ ਆਪਣੀ ਡਾਈਟ ਵਿੱਚ ਸ਼ਾਮਿਲ ਨਹੀਂ ਕਰਨੀਆਂ ਜਾਂ ਫਿਰ ਬਹੁਤ ਘੱਟ ਮਾਤਰਾ ਵਿੱਚ ਤੁਸੀਂ ਇਹਨਾਂ ਨੂੰ ਖਾ ਸਕਦੇ ਹੋ। ਸੋ ਹੁਣ ਅਗਲਾ ਪੁਆਇੰਟ ਹੈ ਕਿ ਕਿਹੜੀ ਚੀਜ਼ਾਂ ਨੂੰ ਤੁਸੀਂ ਐਡ ਕਰਨਾ ਹੈ ਤਾਂ ਕਿ ਯੂਰਿਕ ਐਸਿਡ ਨਾਲ ਹੋਣ ਵਾਲੀ ਪ੍ਰੋਬਲਮ ਤੋਂ ਤੁਸੀਂ ਰਾਹਤ ਪਾ ਸਕੋ। ਤਾਂ ਸਭ ਤੋਂ ਪਹਿਲਾਂ ਇਸ ਦੇ ਵਿੱਚ ਆ ਜਾਂਦੇ ਨੇ ਜੀ ਫਰੈਸ਼ ਫਰੂਟਸ, ਤੇ ਫਰੈਸ਼ ਫਰੂਟਸ ਦੇ ਵਿੱਚ ਵੀ ਆ ਜਾਂਦੇ ਆ ਪਪਾਇਆ ਯਾਨੀ ਕਿ ਪਪੀਤਾ ਹੈ, ਐਪਲ ਹੈ, ਤੁਸੀਂ ਖਾ ਸਕਦੇ ਹੋ, ਬੇਰੀਜ਼ ਹੈ, ਤੁਸੀਂ ਇਹਨਾਂ ਨੂੰ ਖਾ ਸਕਦੇ ਹੋ। ਸੋ ਇਹ ਜੋ ਨੇ ਇਨਫਲਾਮੇਟਰੀ ਯਾਨੀ ਕਿ ਜਲਨ ਨੂੰ ਰੋਕਦੇ ਨੇ ਔਰ ਇਸ ਦੇ ਨਾਲ ਸਵੈਲਿੰਗ ਦੇ ਵਿੱਚ ਵੀ ਰਾਹਤ ਮਿਲਦੀ ਹੈ, ਸਵੈਲਿੰਗ ਹੋਣੀ ਘੱਟ ਜਾਂਦੀ ਹੈ। ਸੋ ਇਹਨਾਂ ਫਰੂਟਸ ਦਾ ਜ਼ਿਆਦਾ, ਮੈਂ ਜਿਵੇਂ ਕਿ ਗੱਲ ਕਰਦੀ ਹਾਂ, ਫਾਈਬਰ ਵਾਲੇ ਫਰੂਟਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਈਵਨ ਸਲਾਦ ਦੇ ਵਿੱਚ ਵੀ ਤੁਸੀਂ ਦੇਖੋ ਤਾਂ ਫਾਈਬਰ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਖਾਣਾ ਚਾਹੀਦਾ ਹੈ, ਕਿਉਂਕਿ ਸਿਰਫ ਯੂਰਿਕ ਐਸਿਡ ਹੀ ਨਹੀਂ, ਬਾਡੀ ਵਿੱਚ ਕਿਸੇ ਵੀ ਤਰ੍ਹਾਂ ਦੇ ਹੋਰ ਟੌਕਸਿਨਸ ਹੈ ਤਾਂ ਫਾਈਬਰ ਜਿਹੜਾ ਹੈ ਉਸ ਨੂੰ ਸਾਡੀ ਬਾਡੀ ਚੋਂ ਰਿਮੂਵ ਕਰ ਸਕਦਾ ਹੈ। ਵੈਜੀਟੇਬਲਸ ਦੀ ਗੱਲ ਕਰੀਏ, ਸਬਜ਼ੀਆਂ ਦੀ ਗੱਲ ਕਰ ਲਈਏ ਤਾਂ ਫਿਰ ਉਸ ਦੇ ਵਿੱਚ ਗਾਜਰ ਹੈ, ਸ਼ਿਮਲਾ ਮਿਰਚ ਹੈ, ਧਨੀਆ ਹੈ ਔਰ ਘੀਆ ਹੈ। ਇਸ ਤਰ੍ਹਾਂ ਦੇ ਸਬਜ਼ੀਆਂ ਜਿਹੜੀਆਂ ਨੇ ਉਹ ਤੁਹਾਨੂੰ ਬਹੁਤ ਰਾਹਤ ਦੇ ਸਕਦੀਆਂ ਨੇ। ਸੋ ਧਨੀਆ ਹੈ, ਪੁਦੀਨਾ ਹੈ, ਜਿਵੇਂ ਇਸ ਦੀ ਗੱਲ ਕਰਦੇ ਅਸੀਂ ਤਾਂ ਚਟਨੀ ਬਣਾ ਕੇ ਵੀ ਤੁਸੀਂ ਜ਼ਰੂਰ ਖਾ ਸਕਦੇ ਹੋ। ਹਾਜ਼ਮੇ ਲਈ, ਸਾਡੇ ਪਾਚਨ ਪ੍ਰਕਿਰਿਆ ਲਈ ਵੀ ਅੱਛਾ ਹੈ ਔਰ ਤੁਸੀਂ ਦੇਖੋਗੇ ਜਿਹੜੇ ਇਨਫਲੇਮੇਟਰੀ ਹੈ, ਦਰਦ ਹੈ ਔਰ ਸਵੈਲਿੰਗ ਹੈ, ਇਹਨਾਂ ਚੀਜ਼ਾਂ ਵਿੱਚ ਵੀ ਰਾਹਤ ਮਿਲਦੀ ਹੈ। ਸਿਰਫ ਇਹੀ ਪ੍ਰੋਬਲਮ ਨਹੀਂ, ਤੁਸੀਂ ਦੇਖੋਗੇ ਤੁਹਾਡੀ ਬਾਡੀ 'ਚ ਅਗਰ ਕੋਈ ਹੋਰ ਵੀ health ਇਸ਼ੂਜ਼ ਚੱਲ ਰਹੇ ਨੇ, ਤੁਹਾਨੂੰ ਉਹਨਾਂ ਚੀਜ਼ਾਂ ਵਿੱਚ ਵੀ ਇਹਨਾਂ ਸਬਜ਼ੀਆਂ ਦੇ ਯੂਜ਼ ਕਰਨ ਦੇ ਨਾਲ ਕਾਫੀ ਰਾਹਤ ਮਿਲੇਗੀ। ਸੋ ਵੈਸੇ ਵੀ ਸਾਨੂੰ ਇਹ ਆਦਤ ਜ਼ਰੂਰ ਬਣਾਉਣੀ ਚਾਹੀਦੀ ਹੈ ਕਿ ਦੁਪਹਿਰ ਦਾ ਖਾਣਾ ਖਾਣ ਤੋਂ ਕੁਝ ਸਮਾਂ ਪਹਿਲਾਂ ਤੁਸੀਂ ਸਲਾਦ ਜ਼ਰੂਰ ਖਾਓ। ਖੀਰਾ ਹੋਵੇ ਉਸ ਦੇ ਵਿੱਚ, ਜਿਵੇਂ ਗਾਜਰ ਦੀ ਆਪਾਂ ਗੱਲ ਕੀਤੀ ਹੈ, ਗਾਜਰ ਖਾ ਸਕਦੇ ਹੋ। ਸੋ ਧਨੀਆ ਪੁਦੀਨਾ ਦੀ ਚਟਨੀ ਦੀ ਤਾਂ ਆਪਾਂ ਗੱਲ ਕਰ ਹੀ ਰਹੇ ਹਾਂ। ਸੋ ਜਦੋਂ ਅਸੀਂ ਅੱਛੀ ਬੈਲੈਂਸ ਡਾਈਟ ਲੈਂਦੇ ਹਾਂ ਤਾਂ ਵੈਸੇ ਹੀ ਕੋਈ ਦਿੱਕਤ ਸਾਡੀ ਬਾਡੀ ਨੂੰ ਹੋ ਹੀ ਨਹੀਂ ਸਕਦੀ। ਸੋ ਅੱਗੋਂ ਆਪਾਂ ਗੱਲ ਕਰਦੇ ਹਾਂ ਹੋਲ ਵੀਟ ਗ੍ਰੇਨਸ ਦੀ, ਤਾਂ ਤੁਸੀਂ ਓਟਸ ਜਿਹੜੇ ਹੁੰਦੇ ਨੇ, ਰੋਲਡ ਓਟਸ ਕਹਿੰਦੇ ਆ, ਉਹ ਤੁਸੀਂ ਖਾ ਸਕਦੇ ਹੋ, ਬਰਾਊਨ ਰਾਈਸ ਤੁਸੀਂ ਖਾ ਸਕਦੇ ਹੋ ਜਾਂ ਫਿਰ ਜੌਂ ਦਾ ਦਲੀਆ ਜਾਂ ਜੌਂ ਦਾ ਆਟਾ ਵੀ ਆਪਣੀ ਡਾਈਟ ਵਿੱਚ ਸ਼ਾਮਿਲ ਕਰ ਸਕਦੇ ਹੋ। ਇਸ ਦੇ ਨਾਲ ਵੀ ਤੁਹਾਨੂੰ ਕਾਫੀ ਰਾਹਤ ਜ਼ਰੂਰ ਮਿਲੇਗੀ। ਗੱਲ ਕਰਦੇ ਹਾਂ ਡਰਾਈ ਫਰੂਟਸ ਦੀ, ਤਾਂ ਡਰਾਈ ਫਰੂਟਸ ਦੇ ਵਿੱਚ ਅਖਰੋਟ ਅਤੇ ਬਦਾਮ ਤੁਹਾਨੂੰ ਰਾਹਤ ਦੇ ਸਕਦੇ ਨੇ, ਪਰ ਉਸ ਦੇ ਵਿੱਚ ਵੀ ਤੁਸੀਂ ਧਿਆਨ ਜ਼ਰੂਰ ਇਹ ਦੇਣਾ ਹੈ ਕਿ ਕੁਆਂਟੀਟੀ ਤੇ ਫੋਕਸ ਕਰਨਾ ਹੈ। ਇਹ ਨਹੀਂ ਕਿ ਪਤਾ ਚੱਲ ਗਿਆ ਕਿ ਅਖਰੋਟ ਔਰ ਬਦਾਮ ਅੱਛੇ ਨੇ ਤਾਂ ਅਸੀਂ ਬਹੁਤ ਜ਼ਿਆਦਾ ਮਾਤਰਾ ਵਿੱਚ ਲਈਏ। ਬੜੇ ਹੀ ਲਿਮਿਟਿਡ ਮਾਤਰਾ ਵਿੱਚ ਚਾਰ ਜਾਂ ਪੰਜ ਬਦਾਮ ਔਰ ਅਖਰੋਟ ਵੀ ਤੁਸੀਂ ਇੱਕ ਅਖਰੋਟ ਜਾਂ ਵਨ ਐਂਡ ਹਾਫ ਅਖਰੋਟ, ਉਹ ਵੀ ਰਾਤ ਨੂੰ ਪਹਿਲਾਂ ਤੁਸੀਂ ਪਾਣੀ ਦੇ ਵਿੱਚ ਭਿਗੋ ਕੇ ਜ਼ਰੂਰ ਰੱਖੋ, ਉਸ ਤੋਂ ਬਾਅਦ ਅਗਲੇ ਦਿਨ ਤੁਸੀਂ ਇਹਨਾਂ ਨੂੰ ਖਾਓ। ਬਦਾਮ ਦਾ ਛਿਲਕਾ ਉਤਾਰ ਕੇ ਤੁਸੀਂ ਫਿਰ ਬਦਾਮ ਖਾਣੇ ਨੇ। ਬਦਾਮ ਦਾ ਛਿਲਕਾ ਕਿਉਂ ਉਤਾਰਨਾ ਚਾਹੀਦਾ ਹੈ, ਇਸ ਉੱਪਰ ਵੀ ਇੱਕ ਵੀਡੀਓ ਅਸੀਂ ਜ਼ਰੂਰ ਬਣਾਵਾਂਗੇ ਤਾਂ ਕਿ ਇਸ ਨੂੰ ਲੈ ਕੇ ਵੀ ਪੂਰੀ ਜਾਣਕਾਰੀ ਤੁਹਾਨੂੰ ਜ਼ਰੂਰ ਮਿਲ ਸਕੇ। ਸੋ ਅੱਗੋਂ ਆਪਾਂ ਗੱਲ ਕਰਦੇ ਹਾਂ ਹੁਣ ਕੁਝ ਹੋਮ ਰੈਮੇਡੀਜ਼ ਦੀ, ਜੋ ਤੁਸੀਂ ਡੇਲੀ ਡਾਈਟ ਵਿੱਚ ਇਹਨਾਂ ਰੈਮੇਡੀਜ਼ ਨੂੰ ਵੀ ਅਗਰ ਇਨਕਲੂਡ ਕਰਦੇ ਹੋ ਤਾਂ ਤੁਸੀਂ ਦੇਖੋਗੇ ਤੁਹਾਨੂੰ ਬਹੁਤ ਹੀ ਜਲਦੀ ਆਰਾਮ ਮਿਲਣਾ ਸ਼ੁਰੂ ਹੋ ਗਿਆ। ਯੂਰਿਕ ਐਸਿਡ ਵਧਣ ਦੇ ਨਾਲ ਜਿਹੜਾ ਜੁਆਇੰਟਸ ਵਿੱਚ ਪੇਨ ਹੋ ਰਿਹਾ ਸੀ, ਜਿਹੜੀ ਸੋਜਿਸ਼ ਤੁਹਾਨੂੰ ਫੀਲ ਹੋ ਰਹੀ ਸੀ, ਉਸ ਦੇ ਵਿੱਚ ਵੀ ਤੁਹਾਨੂੰ ਆਰਾਮ ਮਿਲੇਗਾ। ਬਹੁਤ ਹੀ ਆਸਾਨ ਜਿਹੀ ਹੋਮ ਰੈਮੇਡੀ ਤੁਹਾਨੂੰ ਦੱਸਣ ਜਾ ਰਹੀ ਹਾਂ, ਤੁਹਾਡੀ ਘਰ ਦੀ ਰਸੋਈ ਦੇ ਵਿੱਚ ਹੁੰਦੀ ਹੈ ਅਜਵਾਇਨ। ਸੋ ਤੁਸੀਂ ਦੋ ਜਾਂ ਤਿੰਨ ਚੁਟਕੀ ਅਜਵਾਇਨ ਖਾ ਸਕਦੇ ਹੋ।
ਖਾਣੇ ਤੋਂ ਬਾਅਦ ਵੀ ਖਾ ਸਕਦੇ ਹੋ, ਦਿਨ ਦੇ ਵਿੱਚ ਕਦੇ ਵੀ ਤੁਸੀਂ ਖਾ ਸਕਦੇ ਹੋ ਜਾਂ ਸਵੇਰੇ ਉੱਠ ਕੇ ਖਾਲੀ ਪੇਟ ਵੀ ਇਸ ਨੂੰ ਖਾ ਸਕਦੇ ਹੋ। ਤਾਂ ਅਜਵਾਇਨ ਦੋ ਤਿੰਨ ਚੁਟਕੀ ਅਜਵਾਇਨ ਤੁਸੀਂ ਜਦੋਂ ਖਾਓਗੇ ਚਬਾ ਚਬਾ ਕੇ, ਤਾਂ ਇਸ ਦੇ ਨਾਲ ਵੀ ਜੋ ਹੈ ਤੁਹਾਨੂੰ ਯੂਰਿਕ ਐਸਿਡ ਤੋਂ ਰਾਹਤ ਮਿਲਦੀ ਨਜ਼ਰ ਆਏਗੀ। ਕੰਟੀਨਿਊ ਤੁਸੀਂ ਜ਼ਰੂਰ ਇਹ ਖਾਣੀ ਹੈ। ਔਰ ਜਿਨ੍ਹਾਂ ਨੂੰ ਅਜਵਾਇਨ ਚਬਾਣੀ ਔਖੀ ਲੱਗਦੀ ਹੈ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਉਸਦਾ ਟੇਸਟ ਥੋੜ੍ਹਾ ਜਿਹਾ ਤਿੱਖਾ ਜਿਹਾ ਹੁੰਦਾ, ਤਾਂ ਤੁਸੀਂ ਇਹ ਵੀ ਕਰ ਸਕਦੇ ਹੋ ਕਿ ਇੱਕ ਰਾਤ ਪਹਿਲਾਂ ਤੁਸੀਂ ਅੱਧੇ ਤੋਂ ਥੋੜ੍ਹਾ, ਕਿਉਂਕਿ ਸ਼ੁਰੂਆਤ ਵਿੱਚ ਜ਼ਿਆਦਾ ਤੁਸੀਂ ਅਜਵਾਇਨ ਨਹੀਂ ਲੈਣੀ ਹੈ, ਅੱਧੇ ਤੋਂ ਥੋੜ੍ਹਾ ਕੁ ਘੱਟ ਕਰਕੇ ਅਜਵਾਇਨ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਭਿਗੋ ਦਿਓ। ਅੱਧਾ ਚਮਚ ਅਜਵਾਇਨ ਵੀ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਭਿਗੋ ਕੇ ਰੱਖ ਸਕਦੇ ਹੋ। ਰਾਤ ਨੂੰ ਪੂਰੀ ਰਾਤ ਰੱਖਿਆ ਰਹਿਣ ਦਿਓ, ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਛਾਣ ਕੇ ਪਾਣੀ ਤੁਸੀਂ ਪੀ ਲਓ। ਇਹ ਵੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਗੁਣਕਾਰੀ ਰਹਿਣ ਵਾਲਾ ਹੈ। ਇਹ ਧਿਆਨ ਜ਼ਰੂਰ ਰੱਖਣਾ ਹੈ, ਜਦੋਂ ਇਹ ਤੁਸੀਂ ਪਾਣੀ ਪੀ ਰਹੇ ਹੋ ਤਾਂ ਉਸ ਤੋਂ ਬਾਅਦ ਘੰਟਾ ਡੇਢ ਘੰਟਾ ਤੱਕ ਕੁਝ ਹੋਰ ਖਾਓ ਪੀਓ ਨਾ, ਤਾਂ ਕਿ ਇਹ ਪੂਰਾ ਚੰਗੀ ਤਰ੍ਹਾਂ ਅਸਰ ਤੁਹਾਡੀ ਬਾਡੀ ਵਿੱਚ ਜ਼ਰੂਰ ਕਰ ਦੇਵੇ। ਅਗਲੀ ਹੋਮ ਰੈਮੇਡੀ ਦੱਸਦੇ ਹਾਂ ਜੋ ਵੀ ਬਹੁਤ ਆਸਾਨ ਹੈ। ਅੱਗੇ ਆਪਾਂ ਗੱਲ ਕਰਾਂਗੇ ਜੀ ਨੈਕਸਟ ਰੈਮੇਡੀ, ਉਹ ਹੈ ਮੇਥੀ ਦਾਣਾ ਦੇ ਨਾਲ। ਮੇਥੀ ਦਾਣਾ ਦੇ ਵਿੱਚ ਹੁੰਦਾ ਹੈ ਐਂਟੀ ਇਨਫਲੇਮੇਟਰੀ ਗੁਣ, ਜੋ ਕਿ ਕਿਸੇ ਵੀ ਤਰ੍ਹਾਂ ਦੀ ਜਲਨ ਨੂੰ ਰੋਕਦੇ ਨੇ। ਜਦੋਂ ਯੂਰਿਕ ਐਸਿਡ ਦੇ ਨਾਲ ਦਰਦ ਹੁੰਦਾ ਹੈ, ਸਵੈਲਿੰਗ ਹੁੰਦੀ ਹੈ, ਉਸ ਤੋਂ ਤੁਹਾਨੂੰ ਰਾਹਤ ਮਿਲਦੀ ਹੈ। ਤੇ ਉਸ ਦੇ ਲਈ ਤੁਸੀਂ ਕਰਨਾ ਕੀ ਹੈ, ਅੱਧਾ ਚਮਚ ਜਾਂ ਇੱਕ ਚਮਚ, ਸ਼ੁਰੂਆਤ ਤੁਸੀਂ ਅੱਧੇ ਚਮਚ ਤੋਂ ਹੀ ਕਰੋ, ਉਸ ਤੋਂ ਬਾਅਦ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਮੇਥੀ ਦਾਣਾ ਦੀ ਕੁਆਂਟੀਟੀ ਵਧਾ ਸਕਦੇ ਹੋ। ਸੋ ਇੱਕ ਗਲਾਸ ਪਾਣੀ ਦੇ ਵਿੱਚ ਤੁਸੀਂ ਅੱਧਾ ਚਮਚ ਜਾਂ ਪੌਣਾ ਚਮਚ ਮੇਥੀ ਦਾਣਾ ਪਾ ਕੇ ਭਿਗੋ ਕੇ ਰੱਖ ਦਿਓ। ਅਗਲੇ ਦਿਨ ਸਵੇਰੇ ਤੁਸੀਂ ਇਸ ਨੂੰ ਛਾਣ ਕੇ ਪੀ ਲਓ। ਸੋ ਤੁਸੀਂ ਜਿਹੜਾ ਮੇਥੀ ਦਾਣਾ ਭਿਗੋਇਆ ਹੋਇਆ ਸੀ, ਇਸ ਨੂੰ ਵੀ ਚਬਾ ਕੇ ਜ਼ਰੂਰ ਖਾ ਸਕਦੇ ਹੋ ਅਗਰ ਤੁਹਾਨੂੰ ਟੇਸਟ ਵਿੱਚ ਸਹੀ ਲੱਗਦਾ ਹੈ। ਵੈਸੇ ਵੀ ਇਹ ਸਿਰਫ ਯੂਰਿਕ ਐਸਿਡ ਹੀ ਨਹੀਂ, ਜਿਨ੍ਹਾਂ ਨੂੰ ਡਾਇਬਟੀਜ਼ ਦੀ ਪ੍ਰੋਬਲਮ ਹੈ, ਸ਼ੂਗਰ ਦੀ ਪ੍ਰੋਬਲਮ ਹੈ, ਉਹਨਾਂ ਦੇ ਲਈ ਵੀ ਇਹ ਬਹੁਤ ਹੀ ਚੰਗਾ ਰਹਿੰਦਾ ਹੈ। ਤੇ ਜੇਕਰ ਸ਼ੂਗਰ ਵਾਲੇ ਵੀ ਮਰੀਜ਼ ਇਸ ਨੂੰ ਡੇਲੀ ਸਵੇਰੇ ਖਾਲੀ ਪੇਟ ਮੇਥੀ ਦਾਣੇ ਦੇ ਪਾਣੀ ਨੂੰ ਪੀਂਦੇ ਨੇ ਜਾਂ ਮੇਥੀ ਦਾਣਾ ਜਿਹੜਾ ਭਿਗੋਇਆ ਹੁੰਦਾ ਇਸ ਨੂੰ ਚਬਾ ਕੇ ਖਾ ਲੈਂਦੇ ਨੇ, ਤਾਂ ਤੁਸੀਂ ਦੇਖੋਗੇ ਕੁਝ ਟਾਈਮ ਕੰਟੀਨਿਊਟੀ ਰੱਖਣ ਦੇ ਨਾਲ ਤੁਹਾਨੂੰ ਸ਼ੂਗਰ ਲੈਵਲ ਵੀ ਆਪਣੇ ਕੰਟਰੋਲ 'ਚ ਆਉਂਦੇ ਜ਼ਰੂਰ ਨਜ਼ਰ ਆਉਣਗੇ। ਸੋ ਆਪਾਂ ਯੂਰਿਕ ਐਸਿਡ ਵਾਲਿਆਂ ਦੀ ਗੱਲ ਕਰ ਰਹੇ ਹਾਂ, ਤਾਂ ਇਹ ਤੁਸੀਂ ਕੰਟੀਨਿਊ ਇਹ ਦੋ ਨੁਸਖੇ ਆ, ਇਹਨਾਂ ਦੋਵਾਂ 'ਚ ਕੋਈ ਇੱਕ ਇੱਕ ਹੀ ਤੁਸੀਂ ਅਪਣਾਉਣਾ। ਇਹ ਨਹੀਂ ਕਿ ਅਜਵਾਇਨ ਵਾਲਾ ਵੀ ਕਰ ਰਹੇ ਹੋ ਔਰ ਮੇਥੀ ਦਾਣੇ ਵਾਲਾ ਵੀ ਕਰ ਰਹੇ ਹੋ। ਸੋ ਅਗਰ ਤੁਸੀਂ ਮੇਥੀ ਦਾਣੇ ਦਾ ਪਾਣੀ ਪੀ ਰਹੇ ਹੋ ਤਾਂ ਅਜਵਾਇਨ ਦਾ ਸੇਵਨ ਨਹੀਂ ਕਰਨਾ, ਅਗਰ ਅਜਵਾਇਨ ਵਾਲਾ ਨੁਸਖਾ ਅਪਣਾ ਰਹੇ ਹੋ ਤਾਂ ਮੇਥੀ ਦਾਣਾ ਵਾਲਾ ਨਹੀਂ ਕਰਨਾ ਹੈ। ਸੋ ਮੈਨੂੰ ਪੂਰੀ ਉਮੀਦ ਹੈ ਕਿ ਸਾਰੀਆਂ ਚੀਜ਼ਾਂ ਤੁਸੀਂ ਚੰਗੀ ਤਰ੍ਹਾਂ ਸਮਝ ਲਈਆਂ ਨੇ ਕਿ ਯੂਰਿਕ ਐਸਿਡ ਦੀ ਪ੍ਰੋਬਲਮ ਆਖਿਰ ਕੀ ਹੈ, ਕਿਹਨਾਂ ਨੂੰ ਯੂਰਿਕ ਐਸਿਡ ਵਧਣ ਦੀ ਪ੍ਰੋਬਲਮ ਫੇਸ ਕਰਨੀ ਪੈ ਸਕਦੀ ਹੈ। ਅਗਰ ਲਾਈਫਸਟਾਈਲ ਸਹੀ ਨਹੀਂ ਹੈ, ਖਾਣ ਪੀਣ ਦੀ ਆਦਤਾਂ ਸਹੀ ਨਹੀਂ ਹੈ, ਉਹਨਾਂ ਨੂੰ ਤਾਂ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਔਰ ਕੀ ਕੁਝ ਤੁਸੀਂ ਨਹੀਂ ਖਾਣਾ ਹੈ ਅਗਰ ਯੂਰਿਕ ਐਸਿਡ ਦੀ ਪ੍ਰੋਬਲਮ ਹੈ, ਕੀ ਕੁਝ ਤੁਸੀਂ ਆਪਣੀ ਡਾਈਟ ਵਿੱਚ ਐਡ ਕਰਨਾ ਹੈ ਤਾਂ ਕਿ ਯੂਰਿਕ ਐਸਿਡ ਦੀ ਪ੍ਰੋਬਲਮ ਤੋਂ ਤੁਹਾਨੂੰ ਰਾਹਤ ਮਿਲ ਸਕੇ। ਔਰ ਹੋਮ ਰੈਮੇਡੀਜ਼ ਵੀ ਦੱਸੀਆਂ ਨੇ ਬੜੀਆਂ ਆਸਾਨ ਜੀਆਂ, ਡੇਲੀ ਡਾਈਟ ਵਿੱਚ ਇਹਨਾਂ ਨੂੰ ਤੁਸੀਂ ਅਪਣਾਓਗੇ ਤਾਂ ਬਹੁਤ ਹੀ ਜਲਦੀ ਤੁਹਾਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਤੋਂ ਰਾਹਤ ਮਿਲ ਜਾਏਗੀ।
ਸੋ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਸਵਾਲ ਜਾਂ ਆਪਣੇ ਸੁਝਾਅ ਜ਼ਰੂਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਮੇਰੀ ਈਮੇਲ ਆਈਡੀ ਹੈ health advice with Harjot Kaur at the rate gmail dot com। ਇਸ ਦੇ ਉੱਪਰ ਤੁਸੀਂ ਈਮੇਲ ਵੀ ਕਰ ਸਕਦੇ ਹੋ। ਸੋ ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।